ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸਾਹਿਬ ਸਿੰਘ ਢੇਸੀ, ਮੈਂ ਯੂਕੇ ਤੋਂ ਆਇਆ ਹੋਇਆ। ਅ, ਸਰਦਾਰ ਤਨਮਨਜੀਤ ਸਿੰਘ ਢੇਸੀ ਅਤੇ ਜਸਪਾਲ ਸਿੰਘ ਢੇਸੀ ਹੋਣਾਂ ਦੇ ਘਰੋਂ ਐਮਪੀ ਸਾਹਿਬ ਹੋਣਾਂ ਨੇ ਹੁਕਮ ਲਾਇਆ ਕਿ ਇੱਥੇ ਪੰਜਾਬ ਆਉਣ ਦਾ ਜੇ ਸਬੱਬ ਬਣਿਆ ਤੇ ਜ਼ਰੂਰ ਆਪਣੇ ਭੈਣ ਭਰਾਵਾਂ ਦੀ ਜਾ ਕੇ ਉੱਥੇ ਮਦਦ ਕਰੋ, ਜੇ ਜਿਨ੍ਹਾਂ ਨੂੰ ਦੇਖ ਕੇ, ਜਿਨ੍ਹਾਂ ਦੀ ਪੀੜਾ ਦੇਖ ਕੇ ਸਾਨੂੰ ਬਾਹਰ ਬੈਠਿਆਂ ਨੂੰ ਵੀ ਬੜਾ ਦੁੱਖ ਹੁੰਦਾ। ਅ, ਜਦੋਂ ਦੇਖਿਆ ਕਿ ਅਮ, ਖਾਸ ਕਰ ਜਿਹੜੇ ਦਰਿਆਵਾਂ ਦੇ ਨਜ਼ਦੀਕ ਇੱਥੇ ਅ, ਰਹਿੰਦੇ ਆ ਤੇ ਬਹੁਤ ਗਰੀਬ ਪਰਿਵਾਰਾਂ ਦੇ ਉਹ, ਅ, ਜਿਨ੍ਹਾਂ ਦੀ ਖੇਤੀਬਾੜੀ ਦਾ ਕਿੰਨਾ ਨੁਕਸਾਨ ਹੋਇਆ, ਪਸ਼ੂ ਪਸ਼ੂਆਂ ਦਾ ਵੀ ਬਹੁਤ ਜਾਨੀ ਮਾਲੀ ਨੁਕਸਾਨ ਹੋਇਆ। ਸੋ ਉਹਨਾਂ ਦੀ ਮਦਦ ਕਰਨ ਲਈ ਜਿੰਨੀ ਵੀ ਤਿਲ ਫੁੱਲ ਅ, ਮਾਲੀ ਸਹਾਇਤਾ ਆਪਾਂ ਕਰ ਸਕਦੇ ਹਾਂ, ਉਹ ਉਹ ਕਰ ਰਹੇ ਹਾਂ। ਹੋਰ ਭੈਣਾਂ ਭਰਾਵਾਂ ਦਾ ਇੱਥੇ ਬਹੁਤ ਦੇਖ ਕੇ ਅ, ਪ੍ਰੇਰਨਾ ਮਿਲੀ ਕਿ ਜਿਨ੍ਹਾਂ ਨੇ ਅ, ਹੋਰ ਕਈ ਤਰੀਕਿਆਂ ਨਾਲ ਸਹਾਇਤਾ ਕੀਤੀ, ਭਾਵੇਂ ਉਹ ਰਾਸ਼ਨ ਪਾਣੀ ਜਾਂ ਹੋਰ ਅ, ਅ, ਕਿੱਟਾਂ ਦੇ ਕੇ ਜਾਂ ਜੋ ਵੀ ਬਾਂਹ ਫੜ ਸਕਦੇ ਆ, ਹੌਸਲਾ ਦੇ ਸਕਦੇ ਆ, ਅ, ਉਹ- ਉਹ- ਉਸ ਹਿਸਾਬ ਨਾਲ ਸਹਾਇਤਾ ਕਰਨ ਦੀ ਕੋਸ਼ਿਸ਼ ਹੈਗੀ।
ਅ, ਲੋਕਾਂ ਨੂੰ ਮਿਲੇ ਹੋ ਤਾਂ ਲੋਕਾਂ ਨੇ ਕਿਸ ਤਰ੍ਹਾਂ ਦਾ ਦਰਦ ਜਿਹੜਾ ਉਹ ਬਿਆਨ ਕੀਤਾ?
ਲੋਕਾਂ ਨੇ ਆਪਣੀ ਪਰੇਸ਼ਾਨੀਆਂ ਦੱਸੀਆਂ ਕਿ ਕਿਸ ਤਰ੍ਹਾਂ ਉਹਨਾਂ ਨੇ ਪਿਛਲੇ ਮਹੀਨੇ ਦੌਰਾਨ ਅਮ, ਸਹਾਰਿਆ, ਉਹਨਾਂ ਦੇ ਘਰਾਂ ਦਾ, ਫਸਲਾਂ ਦਾ ਜੋ ਨੁਕਸਾਨ ਹੋਇਆ, ਪਸ਼ੂਆਂ ਦਾ, ਕਿਸ ਤਰ੍ਹਾਂ ਪਸ਼ੂਆਂ ਨੂੰ ਬਚਾਉਣ ਲਈ ਦੂਰ ਦੂਰ ਤੱਕ ਰਹਿੰਦੇ ਰਹੇ ਉਹ, ਸ਼ਮਸ਼ਾਨ ਘਾਟਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਜਿੱਥੇ ਵੀ ਅ, ਉਹ ਉਹ ਜਾ ਸਕਦੇ ਸੀ। ਤੇ ਅਸੀਂ ਆਪ ਦੇਖ ਕੇ ਵੀ ਬੜਾ ਦੁੱਖ ਹੋ ਰਿਹਾ ਜਿੰਨਾ ਵੀ ਨੁਕਸਾਨ ਇੱਥੇ ਹੋਇਆ ਘਰਾਂ ਦਾ ਤੇ ਜ਼ਮੀਨਾਂ ਦਾ। ਤੇ ਬਾਹਰ ਬੈਠਿਆਂ ਸਾਡੇ ਭੈਣ ਭਰਾਵਾਂ ਨੂੰ, ਉਹਨਾਂ ਨੂੰ ਵੀ ਬੜਾ ਦੁੱਖ ਲੱਗਿਆ ਤੇ ਉਹਨਾਂ ਨੇ ਵੀ ਅ, ਬੇਨਤੀ ਕੀਤੀ ਜਦੋਂ ਪਤਾ ਲੱਗਿਆ ਕਿ ਇੱਥੇ ਆ ਰਹੇ ਆ ਕਿ ਸਾਡੇ ਵੱਲੋਂ ਵੀ ਕੋਈ ਪੰਜਾਹ ਘਰ, ਕੋਈ ਸੌ ਘਰ, ਕੋਈ ਤੇਰਾਂ ਘਰ, ਜਿੰਨਾ ਵੀ ਅ, ਕਰ ਸਕਦਾ ਉਹਨਾਂ ਨੂੰ ਆਪਣੀ ਅ, ਸਾਡੇ ਵਾਂਗੂ ਮ- ਮ- ਮਦਦ ਕਰਨ ਲਈ ਬੇਨਤੀ ਕੀਤੀ।
ਕਿਸ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਹੈ?
ਅ, ਸੋ ਸਾਡੇ ਵੱਲੋਂ ਅੱਜ ਸਿਰਫ ਮਾਲੀ ਸਹਾਇਤਾ ਹੀ ਕੀਤੀ ਜਾ ਰਹੀ ਹੈ। ਅ, ਇੱਥੇ ਜਥੇਬੰਦੀਆਂ ਨਾਲ ਪਤਾ ਕੀਤਾ, ਐਨ ਜੀ ਓਜ਼ ਨਾਲ, ਜੋ ਚੈਰਿਟੀਜ਼ ਆ, ਅ, ਉਹ ਬਹੁਤ ਬਹੁਤ ਕੰਮ ਕਰ ਰਹੇ ਆ ਤੇ ਅੱਗੇ ਤੋਂ ਵੀ ਜਿਹੜੀ ਖੇਤੀਬਾੜੀ ਦੇ ਵਿੱਚ ਵੀ ਅ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰਨ ਲਈ ਉਹ ਵੀ ਅ, ਸਹਾਇਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਅੱਜ ਜਿਨ੍ਹਾਂ ਦਾ ਰੁਜ਼ਗਾਰ ਖਤਮ ਹੋ ਗਿਆ ਜਾਂ ਬਹੁਤ ਨੁਕਸਾਨ ਹੋਇਆ, ਉਹਨਾਂ ਨੂੰ ਬਸ ਮਾ- ਮਾਲੀ ਸਹਾਇਤਾ ਕਰਨ ਲਈ ਆ ਰਹੇ।
ਤੇ ਅਸੀਂ ਪਹਿਲਾਂ ਦੇਖ ਕੇ ਗਏ ਸੀ, ਹੁਣ ਮੌਕੇ ਤੇ ਅਸੀਂ ਵੱਧ ਤੋਂ ਵੱਧ ਅਹ, ਕਰਕੇ ਜਿੱਦਾਂ ਦਾ ਮੌਕੇ ਤੇ ਜਾਂਦੇ ਹਾਂ ਤੇ ਜਿੱਥੇ ਘਰਾਂ ਦੇ ਨੁਕਸਾਨ ਹੋਏ ਆ ਉਹਨਾਂ ਨੂੰ ਜੇ ਕੋਈ ਜਿੰਨਾ ਅਸੀਂ ਚਲੋ ਇੱਦਾਂ ਨਹੀਂ ਹਰੇਕ ਨੂੰ ਕਹਿੰਦੇ ਪਏ ਆ, ਅਸੀਂ ਇੰਨਾ ਇੰਨਾ ਕਰਦੇ ਹਾਂ, ਤੇ ਜੇ ਕਿਸੇ ਦੀ ਲੋੜ ਮੁਤਾਬਕ ਦੇਖਿਆ ਵੀਹ ਹਜ਼ਾਰ ਆ, ਤੀਹ ਹਜ਼ਾਰ ਆ, ਪੰਜਾਹ ਹਜ਼ਾਰ ਆ, ਵੀ ਉਹ ਮੌਕੇ ਤੇ ਹੀ ਜਿਹੜੇ ਸਾਡੇ ਮੌਕਾ ਦੇਖਦੇ ਆ ਉਹ ਪਹਿਲੀ ਕਿਸ਼ਤ ਉਹ ਦੇ ਹੀ ਜਾਂਦੇ ਆ। ਫਿਰ ਉਹਨਾਂ ਦਾ ਜਦੋਂ ਮਨ ਬਣੂਗਾ, ਆ, ਕੋਈ ਖਾਦ ਲਈ ਜੇ ਗ੍ਰੰਥੀ ਸਿੰਘ ਮਿਲ ਗਏ ਸੀ ਉਹਨਾਂ ਲਈ ਕੀਤਾ, ਆ, ਸਾਰਿਆਂ ਲਈ। ਜੇ ਸਕੂਲ ਵਾਲਿਆਂ ਨੇ ਕਹਿ ਦਿੱਤਾ ਵੀ ਅਸੀਂ ਉਹਨਾਂ ਦਾ ਵੀ ਮੰਗਾਂ ਨੋਟ ਕਰ ਲਈਆਂ ਕੰਪਿਊਟਰਾਂ ਦਾ, ਕਿਸੇ ਨੂੰ ਸਾਈਕਲ ਹੀ ਚਾਹੀਦੀ ਸੀਗੀ, ਦੂਸਰੀ ਵੀਲ ਚੇਅਰ, ਉਹਦਾ ਵੀ ਮੌਕੇ 'ਤੇ ਨਵੀਂ ਦਾ ਅ, ਕਰ ਦਿੱਤੇ ਆਰਡਰ। ਇੱਦਾਂ ਜਿਹੜਾ ਵੀ ਮੌਕੇ 'ਤੇ ਕੋਈ ਸਾਨੂੰ ਲੱਗਦਾ ਠੀਕ ਆ ਵੀ ਹੋਵੇ, ਕਿਉਂ ਆਪਾਂ ਇਹ ਭਰਪਾਈ ਤਾਂ ਕਰ ਹੀ ਨਹੀਂ ਸਕਦੇ, ਇਹਨਾਂ ਦਾ ਥੋੜ੍ਹਾ ਬਾਹਲਾ ਹਿੱਸਾ ਵੀ ਚੱਲ ਜਾਵੇ। ਤੇ ਸਾਨੂੰ ਬਾਹਰੋਂ ਆ ਟੈਲੀਫੋਨ ਆਏ, ਸਰ ਕੇਵਲ ਸਿੰਘ ਸਿਆਣ ਆ, ਹਾਂ, ਫੋਰਮ ਵਰਕ ਯੂਕੇ ਤੋਂ, ਜਗਦੇਵ ਸਿੰਘ ਸਰਨਿਆ ਨੋਰਚ ਤੋਂ ਆ ਯੂਕੇ ਤੋਂ, ਤੇ ਇੱਦਾਂ ਹੀ ਅਹ, ਸਾਡੇ ਗੁਰਬਖਸ਼ ਸਿੰਘ ਆ ਕੈਨੇਡਾ ਤੋਂ, ਦਰਸ਼ਵੀਰ ਸਿੰਘ, ਭੁਪਿੰਦਰ ਸਿੰਘ ਮੈਨੇਜਰ ਸਾਹਿਬ ਆ। ਇਹ ਹੋਰ ਵੀ ਸਾਰੇ ਜਿੱਦਾਂ ਸਾਨੂੰ ਅਹ, ਕਹੀ ਜਾਂਦੇ ਆ, ਨਿਸ਼ਾਨਜੀਤ ਸਿੰਘ ਆ ਯੂਕੇ ਤੋਂ ਆਇਆ, ਸਾਡੇ ਨਾਲ ਹੀ ਰਿਸ਼ਤੇਦਾਰ ਆ। ਤੇ ਸਾਰੇ ਅਸੀਂ ਰਲ ਕੇ ਅਸੀਂ ਚਾਹਾਂਗੇ ਵੀ ਤਿਲ ਫੁੱਲ ਕੁਛ ਪਾ ਸਕੀਏ। ਜਿੱਥੇ ਸ਼੍ਰੋਮਣੀ ਕਮੇਟੀ ਨੇ ਵੀਹ ਕਰੋੜ ਕਰਨਾ, ਅਸੀਂ ਆਪਣੇ ਤੌਰ ਤੇ ਪਰਿਵਾਰ ਵੱਲੋਂ, ਆਪਣੇ ਅਹ, ਰਿਸ਼ਤੇਦਾਰਾਂ ਵੱਲੋਂ, ਲਾਗੇ ਵਾਲਿਆਂ ਵੱਲੋਂ ਅਸੀਂ ਚਾਹੁੰਦੇ ਹਾਂ ਵੀ ਮੌਕੇ ਤੇ ਜਾ ਕੇ ਅਸੀਂ ਉਹਨਾਂ ਨੂੰ ਦੱਸ ਸਕੀਏ ਵੀ ਤੁਹਾਡੀ ਸੇਵਾ ਜਿਹੜੀ ਆ ਉਹ ਸਹੀ ਥਾਂ ਜਾਂਦੀ ਆ, ਕਿਉਂਕਿ ਅਸੀਂ ਮੌਕਾ ਦੇਖਿਆ ਵੀ ਨੁਕਸਾਨ ਇਹਨਾਂ ਦਾ ਬਹੁਤ ਜ਼ਿਆਦਾ ਇੱਥੇ। ਇਹਨਾਂ ਨੂੰ ਅਹ, ਸਾਲ ਛੇ ਮਹੀਨੇ ਅਜੇ ਇੱਦਾਂ ਦੇ ਕੰਮ 'ਚ ਸਾਰੇ ਲੱਗਣੇ ਆ। ਤੇ ਅਸੀਂ ਚਾਹਾਂਗੇ ਸਾਰੇ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੂੰ ਵੀ, ਇੱਥੇ ਵੀ ਸਾਰਿਆਂ ਨੂੰ ਹੱਥ ਜੋੜ ਕੇ ਇਹ ਹੀ ਅਪੀਲ ਆ ਵੀ ਇੱਦਾਂ ਦੇ ਜਿੱਥੇ ਆਪਾਂ ਪੰਜਾਬੀ ਸਾਰੀ ਦੁਨੀਆ 'ਚ ਬਾਕੀਆਂ ਦੇ ਨਾਲ ਖੜ੍ਹਦੇ ਹਾਂ, ਆਪਣੇ ਵੀਰਾਂ ਤੇ ਭੈਣਾਂ ਤੇ ਜੇ ਅੱਜ ਆਫਤ ਆਈ ਆ ਕੁਦਰਤੀ, ਆਪਾਂ ਜਿਹੜਾ ਯੋਗਦਾਨ ਪਾ ਸਕੀਏ ਲਈ ਆਪਾਂ ਨੂੰ ਵੱਧ ਤੋਂ ਵੱਧ ਹਿੱਸਾ ਪਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।